ਕੇਂਦਰ ਦੇ ਨਾਲ ਕਿਸਾਨਾਂ ਦੀ ਤੀਜੀ ਮੀਟਿੰਗ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ, ਤੁਹਾਨੂੰ ਦੱਸਦੇ ਹਾਂ ਜੀ। ਕੇਂਦਰ ਸਰਕਾਰ ਤੇ ਕਿਸਾਨ ਸੰਗਠਨਾਂ 'ਚ ਬਹੁਤ ਹੀ ਵਿਸਤਾਰ ਨਾਲ ਗੱਲਬਾਤ ਹੋਈ। ਪੰਜਾਬ ਵੱਲੋਂ ਮੈਂ ਜੋ ਮਸਲੇ ਸੀ, ਉਹਨਾਂ ਨੂੰ ਕੇਂਦਰ ਸਾਹਮਣੇ ਰੱਖੇ। ਇੱਕ ਚਿੱਠੀ ਕੱਢ ਕੇ ਪੰਜਾਬ ਦੇ ਸੰਗਰੂਰ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਜਾਂਦਾ ਹੈ। ਸਾਡੇ ਵਾਲੇ ਪਾਸੇ ਡਰੋਨ ਨਾਲ ਸ਼ੈੱਲ ਸੁੱਟੇ ਜਾਂਦੇ ਨੇ, ਜਿਸ ਦਾ ਮੈਂ ਵਿਰੋਧ ਜਤਾਇਆ ਹੈ। ਸਾਡੇ ਨਾਲ ਬੇਗਾਨੇ ਦੇਸ਼ ਦੇ ਨਾਗਰਿਕਾਂ ਵਾਲਾ ਵਤੀਰਾ ਨਾ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਜੀ, ਕਿਸਾਨਾਂ ਅਤੇ ਸਰਕਾਰ ਵਿਚਕਾਰ ਗੱਲਬਾਤ ਵਾਸਤੇ ਸੀਐਮ ਭਗਵੰਤ ਮਾਨ ਲਗਾਤਾਰ ਯਤਨਸ਼ੀਲ ਹਨ ਅਤੇ ਉਹਨਾਂ ਭਰੋਸਾ ਦਿੱਤਾ ਹੈ ਕਿ ਇਸ ਮਸਲੇ ਦੇ ਹੱਲ ਵਿੱਚ ਸੂਬਾ ਸਰਕਾਰ ਦੇ ਪੱਖ ਤੋਂ ਲੋੜੀਂਦੀ ਭੂਮਿਕਾ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਮੀਟਿੰਗ ਹੋਈ ਸੀਗੀ ਕਿਸਾਨਾਂ ਤੇ ਤੀਜੀ ਮੀਟਿੰਗ ਸੀਗੀ ਜੀ ਕਿਸਾਨਾਂ ਤੇ ਸੈਂਟਰ ਦੇ ਵਿੱਚ, ਜਿਸ ਦੇ ਵਿੱਚ ਭਗਵੰਤ ਮਾਨ ਸਾਹਿਬ ਵੀ ਸੀਗੇ। ਉਹਨਾਂ ਨੇ ਵੱਡੀ ਗੱਲ ਕਹੀ ਹੈਗੀ ਹੈ ਜੋ ਤੁਹਾਨੂੰ ਦੱਸੀ ਹੈ। ਤੁਸੀਂ ਬਾਰੇ ਕੀ ਕਹੋਗੇ, ਜ਼ਰੂਰ ਦੱਸੋ ਜੀ। ਅੱਜ ਕਿਸਾਨਾਂ ਨੇ ਭਾਰਤ ਬੰਦ ਦਾ ਵੀ ਐਲਾਨ ਕੀਤਾ ਸੀਗਾ ਜੀ। ਲੁਧਿਆਣਾ ਦੇ ਵਿੱਚ ਮਿਲਾ ਜੁਲਾ ਅਸਰ ਜਿਹੜਾ ਦੇਖਿਆ ਹੈਗਾ। ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ, ਉਹਨਾਂ ਨੇ ਕਿਹਾ ਕਿ ਮੈਂ ਤੀਜੀ ਵਾਰ ਸੈਂਟਰ ਨੂੰ ਬਿਠਾਇਆ ਹੈਗਾ ਕਿਸਾਨਾਂ ਦੇ ਨਾਲ ਤੇ ਮੈਂ ਵੀ ਵਿੱਚ ਸੀਗਾ, ਅਸੀਂ ਆਪਣੇ ਮੁੱਦੇ ਰੱਖੇ ਹੈਗੇ ਜੀ। ਵੱਡੀ ਖਬਰ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਕਿਸਾਨਾਂ ਤੇ ਸੈਂਟਰ ਦੇ ਵਿੱਚ ਬਹੁਤ ਹੀ ਵਿਸਤਾਰਪੂਰਵਕ ਗੱਲ ਹੋਈ ਹੈਗੀ ਹੈ ਜੀ, ਕਈ ਮਸਲਿਆਂ ਤੇ ਗੱਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਮੀਟਿੰਗ 4-5 ਘੰਟੇ ਚੱਲੀ ਸੀਗੀ ਜੀ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਸੀਗੀ ਭਗਵੰਤ ਮਾਨ ਸਾਹਿਬ ਨੇ। ਤੇ ਦੱਸਦੇ ਹਾਂ ਕੀ ਕਿਹਾ ਦੁਬਾਰਾ, ਕੇਂਦਰ ਸਰਕਾਰ ਤੇ ਕਿਸਾਨ ਸੰਗਠਨਾਂ ਦੇ ਵਿੱਚ ਬਹੁਤ ਹੀ ਵਿਸਤਾਰ ਨਾਲ ਗੱਲਬਾਤ ਹੋਈ। ਪੰਜਾਬ ਵਿੱਚ ਮੈਂ ਜੋ ਮਸਲੇ ਸੀ, ਉਹਨਾਂ ਨੂੰ ਕੇਂਦਰ ਸਾਹਮਣੇ ਰੱਖੇ। ਇੱਕ ਚਿੱਠੀ ਕੱਢ ਕੇ ਪੰਜਾਬ ਦੇ ਸੰਗਰੂਰ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਜਾਂਦਾ ਹੈ। ਸਾਡੇ ਵਾਲੇ ਪਾਸੇ ਡਰੋਨ ਨਾਲ ਸ਼ੈੱਲ ਸੁੱਟੇ ਜਾਂਦੇ ਨੇ, ਜਿਸ ਦਾ ਮੈਂ ਵਿਰੋਧ ਜਤਾਇਆ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਸਾਡੇ ਵੱਲ ਜੋ ਹੈ ਪੰਜਾਬ ਦੇ ਵਿੱਚ ਜੋ ਹੈ ਡਰੋਨ ਸੁੱਟੇ ਜਾਂਦੇ ਨੇ, ਸ਼ੈੱਲ ਸੁੱਟੇ ਜਾਂਦੇ ਨੇ ਤੇ ਇਸ ਦਾ ਮੈਂ ਵਿਰੋਧ ਕੀਤਾ ਹੈ। ਕਿਸਾਨਾਂ ਨੇ ਵੀ ਜੋ ਹੈ ਜੋ ਡਰੋਨਾਂ ਸੀਗੀਆਂ ਜੀ, ਜੋ ਹਰਿਆਣਾ ਦੀ ਪੁਲਿਸ ਨੇ ਪੰਜਾਬ ਦੀ ਬਾਰਡਰ 'ਚ ਪਾਈ ਸੀਗੀ, ਉਸ ਨੂੰ ਜੋ ਹੈ ਪਤੰਗ ਉਡਾ ਕੇ ਇੱਕ ਡਰੋਨ ਨੂੰ ਨੀਚੇ ਵੀ ਗਿਰਾਇਆ ਸੀਗਾ। ਵੱਡੀ ਗੱਲ ਹੈਗੀ ਜੀ, ਤੇ ਲਗਾਤਾਰ ਮੀਟਿੰਗ ਚੱਲਦੀ ਪਈ ਹੈਗੀ ਹੈ। ਸੈਂਟਰ ਸਰਕਾਰ ਕਿਸਾਨਾਂ ਦੀ ਤੀਜੀ ਮੀਟਿੰਗ ਹੈਗੀ ਜੀ, ਜਿਸ ਦੇ ਵਿੱਚ ਭਗਵੰਤ ਮਾਨ ਸਾਹਿਬ ਬੈਠੇ ਹੈਗੇ ਹੈ ਜੀ। ਭਗਵੰਤ ਮਾਨ ਸਾਹਿਬ ਦੇ ਵਿਰੋਧੀਆਂ ਨੇ ਨਿਸ਼ਾਨਾ ਸਾਧਿਆ ਸੀਗਾ ਕਿ ਭਗਵੰਤ ਮਾਨ ਸਾਹਿਬ, ਤੁਸੀਂ ਇੱਕ ਮੀਟਿੰਗ 'ਚ ਵਕੀਲ ਬਣੇ ਸੀਗੇ ਤੇ ਹੁਣ ਕਿੱਥੇ ਹੋ ਤੁਸੀਂ? ਪਰ ਭਗਵੰਤ ਮਾਨ ਸਾਹਿਬ ਨੇ ਜੋ ਹੈ ਆਪਣੇ ਆਪੋਜੀਸ਼ਨ ਨੂੰ ਮੂੰਹ ਤੋੜ ਜਵਾਬ ਦਿੱਤਾ ਤੇ ਤੀਸਰੀ ਮੀਟਿੰਗ ਵਿੱਚ ਵੀ ਭਗਵੰਤ ਮਾਨ ਸਾਹਿਬ ਬੈਠੇ ਤੇ ਕਿਸਾਨਾਂ ਦੀ ਗੱਲ ਕੇਂਦਰ ਸਾਹਮਣੇ ਰੱਖੀ। ਬਾਕੀ ਦੇਖਦੇ ਹਾਂ ਕਿ ਹੁਣ ਕੀ ਹੁੰਦਾ ਹੈ। ਜੋ ਕਿਸਾਨ ਅੰਦੋਲਨ ਚੱਲਦਾ ਪਿਆ ਹੈਗਾ ਜੀ, ਐਮਐਸਪੀ ਦੀ ਜਿਹੜੀ ਮੰਗ ਹੈਗੀ ਉਹ ਰੱਖੀ ਗਈ ਹੈ, ਪੈਨਸ਼ਨ ਰੱਖੀ ਗਈ ਹੈ ਜੀ, ਵਿਧਵਾ ਕੀ ਮਿਲਣੀ ਚਾਹੀਦੀ 10,000 ਰੁਪਏ ਮਹੀਨਾ, ਤੇ ਜਿਹੜੇ ਐਫਆਈਆਰ ਕੀਤੀ ਗਈ ਸੀ ਉਹਨਾਂ ਨੂੰ ਵਾਪਸ ਲਿੱਤਾ ਜਾਣਾ ਚਾਹੀਦਾ ਹੈ, ਜੋ ਕਿਸਾਨ ਅੰਦੋਲਨ ਪਹਿਲੇ ਚ ਹੋਈ ਸੀਗੀ। ਇਹ ਜਿਹੜੀ ਸ਼ਰਤਾਂ ਹੈਗੀਆਂ, ਹੋਰ ਵੀ ਸ਼ਰਤਾਂ ਹੈਗੀਆਂ। ਤੁਹਾਨੂੰ ਦੱਸ ਦਈਏ ਜੀ, ਕੇਂਦਰ ਸਰਕਾਰ ਤੇ ਕਿਸਾਨਾਂ ਵਿੱਚ ਮੀਟਿੰਗ ਲਗਾਤਾਰ ਚੱਲਦੀ ਪਈ ਹੈ ਜੀ। ਦੇਖਦੇ ਹਾਂ ਹੁਣ ਇਹਦਾ ਅਸਰ ਕੀ ਹੁੰਦਾ ਹੈ। ਭਗਵੰਤ ਮਾਨ ਸਾਹਿਬ ਨੇ ਆਪਣਾ ਪੂਰਾ ਜ਼ੋਰ ਲਗਾਇਆ ਹੋਇਆ ਹੈ ਤੇ ਤੁਸੀਂ ਇਸ ਬਾਰੇ ਕੀ ਕਹੋਗੇ, ਕਮੈਂਟਾਂ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਹੋ ਜਾਏ ਜੀ, ਦੋਸਤਾਂ ਤੱਕ ਪਹੁੰਚਾਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਲਗਾਤਾਰ ਜੋ ਹੈ ਕਿਸਾਨ ਅੰਦੋਲਨ ਰਿਲੇਟਡ ਗੱਲਾਂ ਦੱਸ ਰਹੇ ਹੈਗੇ ਜੀ। ਵੱਡੀ ਖਬਰ, ਤੀਜੀ ਮੀਟਿੰਗ ਹੋਈ ਹੈ ਕਿਸਾਨ ਅਤੇ ਸੈਂਟਰ ਦੇ ਵਿੱਚ ਤੇ ਭਗਵੰਤ ਮਾਨ ਸਾਹਿਬ ਨੇ ਵੀ ਹਿੱਸਾ ਲਿਆ ਤੇ ਕਿਸਾਨਾਂ ਦੀ ਗੱਲ ਅੱਗੇ ਰੱਖੀ ਹੈ ਸੈਂਟਰ ਦੇ। ਹੁਣ ਦੇਖਦੇ ਹਾਂ ਕਿ ਕੀ ਹੁੰਦਾ ਹੈ ਕਿਸਾਨ ਅੰਦੋਲਨ ਦੇ ਵਿੱਚ ਅਗਲਾ। ਬਾਕੀ ਖਬਰਾਂ ਲਈ ਜੁੜੇ ਰਹੋ। Thank you.